ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ YouTube channel Sevyviews ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ, ਤਾਂ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਕਮੈਂਟਾਂ ਦੇ ਵਿੱਚ ਆਪਣੇ ਆਪਣੇ ਵਿਚਾਰ ਵੀ ਜ਼ਰੂਰ ਦਿਓ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਦੇ ਛੋਟੇ ਜਿਹੇ ਬੱਚੇ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਇੱਕ ਪ੍ਰਵਾਸੀ ਦੇ ਵੱਲੋਂ। ਸੋ ਉਸ ਚੀਜ਼ ਨੂੰ ਮੁੱਖ ਰੱਖਦੇ ਹੋਏ ਪਿੰਡ ਮੁਖਲਿਆਣਾ ਦੀ ਪੰਚਾਇਤ ਵੱਲੋਂ ਇੱਕ ਮਤਾ ਪਾਇਆ ਗਿਆ ਹੈ, ਜਿਸ ਵਿੱਚ ਕਿ ਕਿਹਾ ਗਿਆ ਹੈ ਕਿ ਸਾਰੇ ਪ੍ਰਵਾਸੀਆਂ ਨੂੰ, ਜੋ ਲੋਕ ਵੀ ਪੰਜਾਬ ਵਿੱਚ ਬਾਹਰ ਤੋਂ ਆ ਕੇ ਰਹਿ ਰਹੇ ਹਨ, ਉਹਨਾਂ ਨੂੰ ਆਪਣਾ ਆਧਾਰ ਕਾਰਡ ਜਾਂ ਆਪਣਾ ਕੋਈ ਵੀ ਆਈਡੀ ਕਾਰਡ ਪੰਚਾਇਤ ਦੇ ਕੋਲ ਜਮ੍ਹਾਂ ਕਰਾਉਣਾ ਜ਼ਰੂਰੀ ਹੋਵੇਗਾ। ਸੋ ਕਈ ਲੋਕ ਅਫਵਾਹਾਂ ਫੈਲਾ ਰਹੇ ਹਨ ਕਿ ਪ੍ਰਵਾਸੀਆਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਜਾਂ ਪ੍ਰਵਾਸੀਆਂ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਇਹੋ ਜਿਹੀਆਂ ਅਫਵਾਹਾਂ ਦੇ ਉੱਤੇ ਕਿਰਪਾ ਕਰਕੇ ਧਿਆਨ ਨਾ ਦਿਓ, ਇਹੋ ਜਿਹੀਆਂ ਗੱਲਾਂ ਨੂੰ ਇਗਨੋਰ ਕਰਿਆ ਕਰੋ। ਕਿਸੇ ਨਾਲ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਕੁੱਟਮਾਰ ਨਹੀਂ ਕੀਤੀ ਜਾ ਰਹੀ। ਪਿੰਡ ਦੀ ਪੰਚਾਇਤ ਵੱਲੋਂ ਬਹੁਤ ਹੀ ਨਿਮਰਤਾ ਨਾਲ ਸਾਰਿਆਂ ਪ੍ਰਵਾਸੀਆਂ ਨੂੰ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਆਪਣੇ ਜੋ ਵੀ ਆਧਾਰ ਕਾਰਡ, ਜੋ ਵੀ ਤੁਹਾਡੇ ਕੋਲ ਪ੍ਰੂਫ ਹਨ, ਉਹ ਲੈ ਕੇ ਤੁਸੀਂ ਪੰਚਾਇਤ ਦੇ ਵਿੱਚ ਪਹੁੰਚੋ। ਸੋ ਇਸ ਵਿੱਚ ਸਭ ਤੋਂ ਵਧੀਆ ਗੱਲ ਇਹ ਸੀ ਕਿ ਸਾਰੇ ਨੌਜਵਾਨਾਂ ਨੇ ਅਤੇ ਪਿੰਡ ਵਾਲਿਆਂ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਥ ਦਿੱਤਾ। ਸੋ ਇਸ ਟਾਈਮ ਸਾਨੂੰ ਇਹੋ ਜਿਹੇ ਹੀ ਭਾਈਚਾਰਕ ਸਾਂਝ ਦੀ ਲੋੜ ਹੈ, ਕਿਉਂਕਿ ਆਹ ਸਮਾਂ ਇੱਕ ਦੂਜੇ ਦੇ ਨਾਲ ਬਹਿਸਣ ਦਾ ਨਹੀਂ ਹੈ, ਸਗੋਂ ਕਿ ਇਕੱਠੇ ਹੋ ਕੇ ਕੁਛ ਉਪਰਾਲਾ ਕਰਨ ਦੀ ਸਾਨੂੰ ਲੋੜ ਹੈ। ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਰੇ ਪਿੰਡ ਵਾਲੇ ਅਤੇ ਸਾਰੇ ਨੌਜਵਾਨ ਇਕੱਠੇ ਹੋ ਕੇ ਇਸ ਕੰਮ ਵਿੱਚ ਸਾਥ ਦੇ ਰਹੇ ਹਨ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ ਅਤੇ ਧੰਨਵਾਦ ਕਰਨਾ ਚਾਹੁੰਦਾ ਹਾਂ ਪਿੰਡ ਦੀ ਪੰਚਾਇਤ ਦਾ ਅਤੇ ਸਾਰੇ ਪਿੰਡ ਵਾਸੀਆਂ ਦਾ, ਜਿਨ੍ਹਾਂ ਨੇ ਇਸ ਦੇ ਵਿੱਚ ਆਪਣਾ ਪੂਰਾ ਸਾਥ ਦਿੱਤਾ। ਅਤੇ ਉਸ ਤੋਂ ਬਾਅਦ ਮੈਂ ਪਿੰਡ ਵਾਲਿਆਂ ਨਾਲ ਕੁਝ ਸਵਾਲ ਜਵਾਬ ਕੀਤੇ, ਤਾਂ ਜੋ ਸਾਰੇ ਲੋਕਾਂ ਨੂੰ ਇਸ ਮੁੱਦੇ ਦੇ ਬਾਰੇ ਹੋਰ ਜ਼ਿਆਦਾ ਜਾਣਕਾਰੀ ਮਿਲ ਸਕੇ, ਕਿਉਂਕਿ ਕੁਝ ਲੋਕਾਂ ਦੇ ਮਨ ਵਿੱਚ ਇਹ ਵਹਿਮ ਹੈ ਕਿ ਪ੍ਰਵਾਸੀਆਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ ਜਾਂ ਇਹਨਾਂ ਦੇ ਨਾਲ ਕੋਈ ਕੁੱਟਮਾਰ ਕੀਤੀ ਜਾ ਰਹੀ ਹੈ। ਇਸ ਗੱਲ ਨੂੰ ਕਲੀਅਰ ਕਰਨ ਦੇ ਲਈ ਮੈਂ ਪਿੰਡ ਵਾਸੀਆਂ ਦੇ ਨਾਲ ਕੁਝ ਸਵਾਲ ਜਵਾਬ ਕੀਤੇ, ਜਿਸ ਦਾ ਕਿ ਉਹਨਾਂ ਨੇ ਬਹੁਤ ਹੀ ਵਧੀਆ ਅਤੇ ਸੰਖੇਪ ਦੇ ਵਿੱਚ ਜਵਾਬ ਦਿੱਤਾ। ਤੇ ਆ ਜਾਓ, ਤੁਹਾਨੂੰ ਸੁਣਾਉਂਦੇ ਹਾਂ ਜੋ ਉਹਨਾਂ ਦੇ ਨਾਲ ਮੈਂ ਗੱਲਬਾਤ ਕੀਤੀ ਹੈ।
ਸਵੇਰ ਨੂੰ ਭੇਜ ਦਿਓ।
ਚਲੋ ਹਾਂਜੀ ਭਾਈ, ਥੋੜਾ ਜਿਹਾ ਦੱਸੋ ਕਿ ਕਿਸ ਮਸਲੇ ਤੇ ਆਪਾਂ ਅੱਜ ਇਕੱਠੇ ਹੋਏ ਆ, ਆਪਣਾ ਕੀ ਮਕਸਦ ਆ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 14 ਤਰੀਕ, 9ਵਾਂ ਮਹੀਨਾ 2025, ਸਮਾਂ ਸ਼ਾਮ ਦਾ 7:30 ਵਜੇ ਦਾ ਹੋਣਾ ਹੈ ਜੀ ਇਸ ਟਾਈਮ, 7:30। ਤੇ ਅਸੀਂ ਇੱਥੇ ਅੱਜ ਤਾਂ ਪੂਰੀ ਪੰਚਾਇਤ ਇਕੱਠੀ ਹੋਈ ਆ ਮੁਖੜਿਆਣੇ ਦੀ ਕਿ ਜਿਹੜੇ ਆਪਣੇ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਦੇ ਬੱਚੇ ਦੇ ਨਾਲ ਇੱਕ ਭਈਏ ਨੇ ਘਿਨਾਉਣੀ ਹਰਕਤ ਕੀਤੀ, ਉਹਨਾਂ ਕਿੱਦਾਂ ਦੇ ਦੁਸ਼ਟ ਕਰਮ ਕਰਕੇ ਤਾਂ ਉਹਨੂੰ ਬਾਅਦ ਵਿੱਚ ਮੌਤ ਦੇ ਘਾਟ ਉਤਾਰਿਆ, ਤੇ ਉਹਦੇ ਕਰਕੇ ਅਸੀਂ ਇਕੱਠੇ ਹੋਏ ਆ ਵੀ ਜਿੰਨੇ ਬਾਕੀ ਆਪਣੇ ਹੁਸ਼ਿਆਰਪੁਰ ਇੱਧਰ ਬਜਵਾੜੇ ਵਾਲੀ ਸਾਈਡ ਹੋਰ ਸਾਰੇ 25 ਪਿੰਡਾਂ ਨੇ ਉੱਧਰ ਅੱਜ ਇਹ 26ਵਾਂ ਪਿੰਡ ਹੋ ਗਿਆ ਵੀ ਜਿਹਨੇ ਆਪਣਾ ਮਤਾ ਪਾਇਆ ਕਿ ਜਿਹੜੇ ਪ੍ਰਵਾਸੀ ਇੱਥੇ ਕੰਮ ਕਰਨ ਆਏ ਆ, ਜੀ ਆਇਆਂ ਨੂੰ ਉਹਨਾਂ ਨੂੰ, ਪਰ ਆਪਣਾ ਆਪਣਾ ਆਧਾਰ ਕਾਰਡ ਪਿੰਡ ਦੀ ਪੰਚਾਇਤ ਦੇ ਕੋਲ ਜਮ੍ਹਾਂ ਕਰਾਉਣ ਔਰ ਜਿਹੜੇ ਵੀ ਪਿੰਡ ਦੇ ਵਿੱਚ ਜਿਹੜੇ ਵੀ ਜਿਨ੍ਹਾਂ ਨੇ ਆਪਣੀ ਥਾਂ ਦੇ ਵਿੱਚ ਰੱਖੇ ਹੋਏ ਆ ਬੰਦੇ, ਉਹਨਾਂ ਨੂੰ ਵੀ ਨਾਲ ਇੱਕ ਮੈਸੇਜ ਵਾ ਕਿ ਭਾਈ ਵੀ ਉਹਨਾਂ ਦੀ ਜ਼ਿੰਮੇਵਾਰੀ ਤੁਸੀਂ ਲੈਣੀ ਆ, ਵੀ ਤੁਸੀਂ ਉਹਨਾਂ ਦੀ ਵੈਰੀਫਿਕੇਸ਼ਨ ਕਰਾਉਣੀ ਆ, ਕਿੱਦਾਂ ਆ। ਜੇ ਕੋਈ ਕੱਲ੍ਹ ਨੂੰ ਕੋਈ ਇਹਨਾਂ ਦੇ ਵਿੱਚੋਂ ਕੋਈ ਇਦਾਂ ਦੀ ਹਰਕਤ ਕਰਦਾ ਆ ਜਾਂ ਕੋਈ ਹੁੱਲੜਬਾਜ਼ੀ ਕਰਦਾ ਆ, ਉਹ ਜਿਹਦੀ ਜਗ੍ਹਾ ਦੇ ਵਿੱਚ ਰਹਿੰਦਾ ਹੈ ਤੇ ਕੱਲ੍ਹ ਨੂੰ ਉਹ ਵੀ ਉਹ ਕਾਨੂੰਨ ਦੇ ਦਾਇਰੇ ਦੇ ਵਿੱਚ ਆਊਗਾ। ਉਹਨੂੰ ਕੋਈ ਪਿੰਡ ਦਾ ਜਿਹੜਾ ਕੋਈ ਮੋਹਤਬਰ ਸੱਜਣ ਵਾ, ਉਹ ਕੋਈ ਨਾਲ ਨਹੀਂ ਜਾਊਗਾ। ਜੇ ਨਾਲ ਜਾਊਗਾ ਤਾਂ ਉਹਦਾ ਵੀ ਪਿੰਡ ਵੱਲੋਂ ਬਾਈਕਾਟ ਕੀਤਾ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ। ਇਸ ਕਰਕੇ ਅਸੀਂ ਇਕੱਠੇ ਹੋਏ ਹਾਂ ਜੀ। ਤੇ ਬਾਕੀ ਜੀ ਇਹ ਨਸਲਾਂ ਦੀ ਗੱਲ ਆ ਗਈ ਆ, ਆਪਣੀਆਂ ਨਸਲਾਂ ਬਦਲ ਹੋ ਜਾਣੀਆਂ, ਇਹਨੂੰ ਠੰਡੇ ਨਾ ਪਿਓ। ਹੁਣ ਹੁਸ਼ਿਆਰਪੁਰ ਵੀ ਮੇਰੇ ਨਾਲ ਇਹ ਕੁਐਸਚਨ ਹੋਇਆ ਸੀਗਾ ਜੀ, ਉਹ ਮੈਂ ਦੁਬਾਰਾ ਰਿਪੀਟ ਕਰ ਦਿੰਦਾ ਆਪਣੀ ਜ਼ੁਬਾਨ ਤੋਂ ਕਿ ਜੀ ਇੱਕ ਬੰਦੇ ਨੇ ਗਲਤੀ ਕੀਤੀ ਆ ਤੇ ਸਾਰਿਆਂ ਨੂੰ ਸਜ਼ਾ ਕਿਉਂ? ਬਾਈ 84 ਦੇ ਵਿੱਚ ਵੀ ਦੋ ਬੰਦਿਆਂ ਨੇ ਗਲਤੀ ਕੀਤੀ ਸੀ ਤੇ ਬਾਕੀ ਸਾਰਿਆਂ ਨੂੰ ਟਾਇਰ ਪਾ ਕੇ ਕਿਉਂ ਸਾੜਿਆ ਸੀ? ਸੋ ਇਸ ਕਰਕੇ ਭਾਈ ਵੀ ਇਹ ਅੱਗ ਜਿਹੜੀ ਇੱਕ ਨੇ ਲਾਈ ਆ, ਇਹ ਭੁਗਤਣਾ ਤਾਂ ਹੁਣ ਸਾਰਿਆਂ ਨੂੰ ਪੈਣਾ ਆ। ਤੇ ਇਸ ਕਰਕੇ ਪੰਜਾਬ ਨੂੰ ਬਚਾਓ, ਜਿੱਦਾਂ ਨਾ ਕਿੱਦਾਂ ਪੰਜਾਬ ਨੂੰ ਬਚਾਓ। ਪੰਜਾਬ ਜਿਹੜਾ ਆ, ਇੱਥੋਂ ਤੱਕ ਕਿ ਕਿਸੇ ਵੀ ਹੁਸ਼ਿਆਰਪੁਰ ਦੇ ਲੀਡਰ ਨੇ ਕੋਈ ਬਿਆਨ ਦਿੱਤਾ ਵੀ ਆ ਬੱਚੇ ਨਾਲ ਆਹ ਦੁਸ਼ਟ ਕਰਮ ਹੋ ਗਿਆ? ਇਹਨਾਂ 92 ਜਿਤਾਏ ਸੀਗੇ, 92 ਦੇ ਵਿੱਚੋਂ ਕਿਸੇ ਦਾ ਕੋਈ ਆਇਆ? ਕਿਸੇ ਨੇ ਕੋਈ ਹਾਅ ਦਾ ਨਾਅਰਾ ਮਾਰਿਆ ਉਸ ਬੱਚੇ ਦੇ ਲਈ? ਹੁਸ਼ਿਆਰਪੁਰ ਇੰਨਾ ਵਧੀਆ ਜ਼ਿਲ੍ਹਾ, ਸਾਰੇ ਇਕੱਠੇ ਹੋ ਕੇ ਰਹਿੰਦੇ ਆ। ਹੁਸ਼ਿਆਰਪੁਰ ਦੇ ਜ਼ਿਲ੍ਹੇ ਦੇ ਵਿੱਚ ਇਦਾਂ ਦੀ ਵਾਰਦਾਤ ਹੋ ਜਾਂਦੀ, ਪੜ੍ਹੇ ਲਿਖੇ ਜ਼ਿਲ੍ਹੇ ਦੇ ਵਿੱਚ ਇਦਾਂ ਦੀ ਵਾਰਦਾਤ ਹੋ ਜਾਂਦੀ, ਉਹ ਨਿੰਦਣਯੋਗ ਵਾ, ਅਤੀ ਨਿੰਦਣਯੋਗ ਵਾ। ਸੋ ਕਿਸੇ ਵੀ ਲੀਡਰ ਨੇ ਇਹਦੇ ਤੇ ਕੋਈ ਐਕਸ਼ਨ ਨਹੀਂ ਲਿਆ, ਨਾ ਮੌਜੂਦਾ ਨੇ, ਨਾ ਸਾਬਕਾ ਨੇ, ਨਾ ਕਿਸੇ ਨੇ। ਸਿਰਫ ਇੱਕ ਗ੍ਰਾਮ ਸਭਾ ਨੇ, ਆਪਣੀਆਂ ਪੰਚਾਇਤਾਂ ਨੇ ਮਤੇ ਜ਼ਰੂਰ ਪਾਏ ਆ। ਸਲੂਟ ਵਾ ਇਹਨਾਂ ਪੰਚਾਇਤਾਂ ਨੂੰ ਜਿਨ੍ਹਾਂ ਨੇ ਇਦਾਂ ਦੇ ਮਤੇ ਪਾ ਕੇ ਜਿਹੜਾ ਕਿ ਆਉਣ ਵਾਲਾ ਭਵਿੱਖ ਜਿਹੜਾ ਪੰਜਾਬ ਦਾ ਉਹ ਨਿਖਾਰਨ ਲੱਗਿਆ। ਬਾਕੀ ਤਾਂ ਤੁਹਾਨੂੰ ਪਤਾ ਹੀ ਆ ਵੀ ਸਾਰੇ ਘੜੰਮ ਚੌਧਰੀ ਆ, ਸਭ ਵੋਟਾਂ ਦੇ ਮਸਲੇ ਪਏ ਹੋ ਆ, ਹੋਰ ਕੋਈ ਮਸਲਾ ਨਹੀਂ ਰਹਿ ਗਿਆ। ਬਸ ਵੋਟ ਬੈਂਕ ਨਾ ਸਾਡਾ ਹਿੱਲੇ।
ਸੋ ਇੱਕ ਗੱਲ ਭਾਜੀ ਮੈਂ ਪੁੱਛਣੀ ਸੀ ਕਿ ਇੱਕ ਅਫਵਾਹ ਫੈਲਾਈ ਜਾ ਰਹੀ ਆ ਕਿ ਪ੍ਰਵਾਸੀਆਂ ਦੇ ਨਾਲ ਧੱਕਾ ਤੇ ਕੁੱਟਮਾਰ ਕੀਤਾ ਜਾ ਰਿਹਾ, ਕੀ ਇਹ ਗੱਲ ਸਹੀ ਹੈ?
ਨਹੀਂ ਜੀ, ਬਿਲਕੁਲ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਧੱਕਾ ਕੀਤਾ। ਤੁਸੀਂ ਅੱਜ ਸਾਡੇ ਨਾਲ ਘੁੰਮਦੇ ਰਹੇ ਆ ਮੌਜੂਦਾ, ਤੁਸੀਂ ਆਪਣੇ ਤੁਹਾਡੇ ਚੈਨਲ ਤੇ ਜਾਣੀ ਆ, ਕਿਸੇ ਨਾਲ ਕੋਈ ਧੱਕਾ ਹੋਇਆ? ਜੇ ਕਿਸੇ ਦਾ ਬੱਚਾ ਸੀਗਾ, ਉਹਨੂੰ ਬੜੇ ਪਿਆਰ ਨਾਲ ਕਿਹਾ ਕਿ ਸਵੇਰ ਨੂੰ ਭਾਈ ਇੱਥੇ ਇੰਨੇ ਵਜੇ ਇਕੱਠੇ ਹੋਇਓ ਤੇ ਆਪਾਂ ਗੱਲਬਾਤ ਕਰਨੀ ਆ। ਅਸੀਂ ਕਹਿੰਨੇ ਕਿ ਜੀ ਆਇਆਂ ਨੂੰ, ਕੰਮ ਕਰਨ ਆਏ ਆ, ਜੀ ਆਇਆਂ ਨੂੰ, ਕੰਮ ਕਰਨ ਆਏ ਆ, ਕੰਮ ਕਰਨ, ਬਦਮਾਸ਼ੀ ਨਾ ਕਰਨ। ਉਲਟਾ ਬਦਮਾਸ਼ੀ ਇਹ ਕਰਦੇ ਆ। ਉਹ ਨਿੱਕੇ ਜਿਹੇ ਬੱਚੇ ਨੇ ਕੀ ਵਿਗਾੜਿਆ ਸੀਗਾ, ਜਿਹਨੇ ਹਲੇ ਦੁਨੀਆ ਦੇਖਣੀ ਸੀਗੀ? ਬਦਮਾਸ਼ੀ ਕੌਣ ਕਰਦਾ ਹੈ? ਲੱਗਾ 10 ਦਿਨ ਦਾ ਟਾਈਮ ਦਿੱਤਾ ਸਾਡੀ ਪੰਚਾਇਤ ਨੇ ਵੀ ਜਿਹੜੀ ਸਾਡੀ ਪੰਚਾਇਤ ਦੇ ਉੱਥੇ ਆਪਣੇ ਜਗ੍ਹਾ ਦੇ ਵਿੱਚ ਬੈਠੇ ਆ, ਉਹਨਾਂ ਨੂੰ 10 ਦਿਨ ਦਾ ਟਾਈਮ ਦਿੱਤਾ। ਬਾਕੀ ਜਿਨ੍ਹਾਂ ਨੇ ਆਪਣੇ ਘਰਾਂ ਦੇ ਵਿੱਚ ਬਿਠਾ ਲਿਓ ਆ, ਉਹਨਾਂ ਨੂੰ ਵੀ ਨਾਲ ਸਵੇਰ ਨੂੰ ਆਪਾਂ ਕਹਿੰਦੇ ਆ ਕਿ ਜੀ ਉੱਥੇ ਆਓ ਤੇ ਜਿਹੜੀ ਇਹਨਾਂ ਦੀ ਜ਼ਿੰਮੇਵਾਰੀ ਆ ਤੁਸੀਂ ਲਓ। ਤੇ ਬਾਕੀ ਇਹਨਾਂ ਦੇ ਆਧਾਰ ਕਾਰਡ ਜਿਹੜੇ ਆ ਉਹ ਸਰਪੰਚ ਸਾਹਿਬ ਦੇ ਕੋਲ, ਜਿੰਨੇ ਵੀ ਆਪਣੇ ਪਿੰਡ ਦੇ ਵਿੱਚ ਮੌਜੂਦਾ ਪੰਚ ਬਣੇ ਹੋ ਆ, ਜਿੰਨੇ ਵੀ ਆਪਾਂ ਪੰਚਾਇਤ ਆਪਣੀ ਚੁਣੀ ਹੋ ਆ, ਤੇ ਉਹ ਵਾਰਡਾਂ ਦੇ ਵਿੱਚ ਆਪਣੇ ਆਪਣੇ ਜਿਹੜੇ ਆ ਉਹ ਜ਼ਿੰਮੇਵਾਰੀ ਸਮਝਦੇ ਹੋਏ ਆਪਣੀ ਪੰਚਾਇਤ ਜਿਹੜੀ ਆ ਉਹ ਇਹ ਕੰਮ ਨੂੰ ਜਿਹੜਾ ਸਿਰੇ ਚਾੜ੍ਹਨ ਤੇ ਬਾਈ ਇਹ ਖੂਨ ਠੰਡਾ ਨਾ ਪੈਣ ਦਿਓ ਬਸ।
ਤੇ ਭਾਜੀ, ਕਿੰਨੀ ਤਰੀਕ ਨੂੰ ਆਪਾਂ ਉੱਥੇ ਇਕੱਠੇ ਹੋਣ ਲਈ ਕਿਹਾ ਇਹਨਾਂ ਨੂੰ?
ਇਹਨਾਂ ਨੂੰ ਕੱਲ੍ਹ ਸਵੇਰ ਨੇ ਮਾਰਨਿੰਗ ਜੀ।
ਠੀਕ ਹੈ ਜੀ।
15 ਤਰੀਕ ਸਵੇਰੇ 8 ਵਜੇ।
ਠੀਕ ਹੈ ਜੀ।
ਹਾਂਜੀ।
ਸੋ ਧੰਨਵਾਦ ਵੀਰ ਜੀ ਤੁਹਾਡਾ ਸਾਰਿਆਂ ਦਾ।
ਓਕੇ ਜੀ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।